ਬਟਾਲਾ ਪੁਲਿਸ ਵੱਲੋਂ ਸ਼ਹਿਰ ਦੇ ਵਿੱਚ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ ਤਾਂ ਜੋ ਗੈਰ ਸਮਾਜੀ ਤੱਤ ਜਿਹੜੇ ਆ ਉਹਨਾਂ ਨੂੰ ਧਰ ਦਬੋਚਿਆ ਜਾ ਸਕੇ। ਜਿਸ ਤਰ੍ਹਾਂ ਵੇਖਿਆ ਜਾ ਸਕਦਾ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਵਾਰਦਾਤਾਂ ਜਿਹੜੀਆਂ ਹੋਈਆਂ ਸੀ, ਜਿਨ੍ਹਾਂ ਵਿੱਚ ਮੂੰਹ ਬੰਨ੍ਹ ਕੇ ਤੇ ਦੋਸ਼ੀ ਜਿਹੜੇ ਆ ਵਾਰਦਾਤਾਂ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਸੀ ਔਰ ਜਿਨ੍ਹਾਂ ਦੇ ਮੂੰਹ ਬੱਧੇ ਹੋਏ ਨੇ ਉਹਨਾਂ ਨੂੰ ਵਾਰਨਿੰਗ ਕੀਤੀ ਜਾਂਦੀ ਹੈ ਕਿ ਤੁਸੀਂ ਇਸ ਤਰ੍ਹਾਂ ਮੋਟਰਸਾਈਕਲ ਵਾਹਨ ਨਾ ਚਲਾਓ ਅਤੇ ਜਿਨ੍ਹਾਂ ਦੇ ਕਾਗਜ਼ ਪੱਤਰ ਨਹੀਂ ਹੈਗੇ ਉਹਨਾਂ ਨੂੰ ਬੌਂਡ ਕੀਤਾ ਜਾ ਰਿਹਾ, ਉਹ ਚਲਾਨ ਕੱਟੇ ਜਾ ਰਹੇ ਨੇ। ਸਾਡੇ ਨਾਲ ਨੇ ਸਰਦਾਰ ਹਰਜਿੰਦਰ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ, ਕਿੰਨੇ ਕੁ ਲੋਕਾਂ ਦੀ ਚੈਕਿੰਗ ਕੀਤੀ ਗਈ ਹੈ ਔਰ ਕਿੰਨੇ ਕੁ ਚਲਾਨ ਕੀਤੇ ਗਏ?
ਫਿਲਹਾਲ ਭਾਜੀ, ਆਪਣੇ ਨਾਕਾਬੰਦੀ ਸਬੰਧ 'ਚ ਕਾਫੀ ਚਲਾਨ ਕੀਤੇ ਗਏ ਆ ਤੇ ਮੈਂ ਹੁਣ ਘੱਟੋ ਘੱਟ 8-9 ਚਲਾਨ ਕੀਤੇ ਆ ਮੌਕੇ ਤੇ। ਤੇ ਬਾਕੀ ਬਟਾਲੇ ਦੇ ਵਿੱਚ ਕਾਫੀ ਵਾਰਦਾਤਾਂ ਹੋਈਆਂ ਨੇ ਪਿਛਲੇ ਹਫ਼ਤੇ ਤੋਂ ਬਾਅਦ 'ਚ ਪੰਜਾਬ 'ਚ ਹੋਈਆਂ ਨੇ, ਜਿਹੜੇ ਮੂੰਹ ਬੰਨ੍ਹ ਕੇ ਜਾਂਦੇ ਨੇ ਜਾਂ ਮੂੰਹ ਢੱਕ ਕੇ ਜਾਂਦੇ, ਬਿਨਾਂ ਕਾਗਜ਼ਾਂ ਤੋਂ ਫਿਰਦੇ ਆ, ਉਹਨਾਂ ਨੂੰ ਵੀ ਤਾੜਨਾ ਕੀਤੀ ਵੀ ਸ਼ਹਿਰ ਦੇ ਵਿੱਚ ਵੜ ਕੇ ਵੀ ਤਾਂ ਮੂੰਹ ਨਹੀਂ ਬੰਨ੍ਹਣਾ, ਮੂੰਹ ਖੋਲ੍ਹ ਕੇ ਰਹਿਣਾ ਵਾ ਕਿਤੇ ਵੀ ਆ। ਤੇ ਕੋਈ ਵੀ ਜਿਹੜੇ ਅਧੂਰੇ ਕਾਗਜ਼ ਨੇ, ਉਹਨਾਂ ਨੂੰ ਕਿਹਾ ਵੀ ਕੋਈ ਆਪਣੇ ਕਾਗਜ਼ ਨੂੰ ਪੂਰੇ ਰੱਖੋ ਤੇ ਮਤਲਬ ਜਿਨ੍ਹਾਂ ਦੇ ਕੋਈ ਘੱਟ ਨੇ ਉਹਨਾਂ ਦੇ ਚਲਾਨ ਕੀਤੇ ਗਏ ਨੇ ਮੌਕੇ ਤੇ।
ਮੌਕੇ ਤੇ ਕੁਝ ਲੋਕ ਪਹਿਲਾਂ ਚੋਰੀਆਂ ਵੀ ਹੋਈਆਂ ਵਾ ਤੇ ਉਹਨਾਂ ਕੋਲ ਕਾਗਜ਼ ਨਹੀਂ ਹੁੰਦੇ ਤੇ ਉਹਨਾਂ ਲੋਕਾਂ ਨੂੰ ਬੌਂਡ ਕੀਤਾ ਜਾ ਰਿਹਾ।
ਬਸ ਜੀ, ਉਹਨਾਂ ਦੇ ਜਿਹਦੇ ਕਾਗਜ਼ ਕੋਲ ਨਹੀਂ ਗਾ, ਉਹਨਾਂ ਕੋਲ ਮੋਟਰਸਾਈਕਲ ਵੀ ਇੱਕ ਨੂੰ ਬੌਂਡ ਕਰ ਦਿੱਤਾ ਜੀ, ਬਾਹਰ ਮੋਟਰਸਾਈਕਲ।
ਸੋ ਦੇਖ ਸਕਦੇ ਹੋ ਕਿ ਬਟਾਲਾ ਪੁਲਿਸ ਦੀ ਜਿਹੜੀ ਇੱਕ ਅਹਿਮ ਪਹਿਲ ਕਦਮੀ ਆਪਾਂ ਮੰਨ ਸਕਦੇ ਹਾਂ ਕਿ ਗੱਡੀਆਂ ਨੂੰ ਰੋਕ ਕੇ ਕਿ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਵਾ ਉਹ ਕੋਈ ਬੰਦਾ ਅੰਜਾਮ ਨਾ ਦੇ ਸਕੇ, ਇਸ ਕਰਕੇ ਚੈਕਿੰਗ ਕੀਤੀ ਜਾ ਰਹੀ ਆ ਔਰ ਕਾਗਜ਼ ਚੈੱਕ ਕਰਨ ਦੇ ਨਾਲ ਨਾਲ ਜਿਨ੍ਹਾਂ ਦੇ ਕਾਗਜ਼ ਪੂਰੇ ਪਾਏ ਜਾਂਦੇ ਆ ਉਹਨਾਂ ਨੂੰ ਬਾਇੱਜ਼ਤ ਜਿਹੜਾ ਉਹ ਭੇਜਿਆ ਜਾ ਰਿਹਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।